ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੁੱਖ dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਇੱਕੋ ਹੀ ਝੋਟੀ ਦਿਖਾਉਣੀ ਆ, ਬੂਰੀ ਨੀਲੀ ਰਾਵੀ ਦੀ ਸੂਈ ਸਵਾਈ ਝੋਟੀ ਆ, ਚੰਗੀ ਝੋਟੀ ਆ। ਰੇਟ ਬਿਲਕੁਲ ਵੀਰ ਜੀ ਹੁਣੀਆਂ ਦੇ ਨਿੱਕਾ ਜਿਹਾ ਕਰਨਾ ਹੈ। ਆਜੋ ਬਾਕੀ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਜੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸੁੱਖ dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਜੀ।
ਫੋਨ ਨੰਬਰ ਦੱਸ ਦਿਓ ਇੱਕ ਵਾਰੀ ਆਪਣਾ।
ਫੋਨ ਨੰਬਰ 6284375100 ਜੀ।
ਹਾਂਜੀ, ਇੱਕੋ ਹੀ ਅੱਜ ਝੋਟੀ ਚੰਗੀ ਆ।
ਇੱਕੋ ਹੀ ਅੱਜ ਸੂਈ ਨੂੰ ਤੀਜੇ ਦਿਨ ਹੋਏ ਜੇ ਨੂੰ।
ਕੱਟਾ ਮਗਰ ਆ, ਹਨਾ, ਕੱਟਾ ਨਾ?
ਹਾਂਜੀ।
ਤੇ ਝੋਟੀ ਲੀਲੀ ਬੂਰੀ ਆ ਗਈ ਆ।
ਹਾਂਜੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਜੇ, ਬਿੱਲੀ ਮਾਣਕੀ ਅੱਖ ਜੇ, ਸੂਲ ਤੇ ਵੀ ਨਿਸ਼ਾਨ ਜੇ, ਉਹ ਪਿਆ ਜੇ।
ਹਾਂਜੀ, ਹਾਂ। ਥਣ ਥੁਣ ਹਾਂਜੀ, ਥਣ ਥੁਣ ਚੰਗਾ ਲੱਗਾ ਟੋਪ ਦਾ ਥਣ।
ਹਾਂਜੀ ਹਾਂਜੀ।
ਹਾਂਜੀ, ਸਿੰਗ ਸੁੰਗ ਵੀ ਚੰਗਾ, ਮਾੜਾ ਫੇਸ ਐਨੂੰ ਕਰ ਦਿਓ ਝੋਟੀ ਦਾ। ਚੰਗੀ ਝੋਟੀ ਆ ਵੀਰ, ਸੋਹਣੀ ਸੁਨੱਖੀ ਆ, ਸਿੰਗ ਸੁੰਗ ਵੇਖੋ ਟੋਪ ਦਾ ਲੱਗਾ।
ਆਹ ਵੇਖੋ, ਇਹ ਨਾ ਕਹੇ ਵੀ ਕੋਈ ਸਿੰਘ ਖੁੱਲਾ।
ਸਿੰਗ ਨਹੀਂ ਜ਼ਿਆਦਾ ਖੁੱਲਾ, ਬਸ ਥੋੜਾ ਹੀ ਆ।
ਹਾਂਜੀ।
ਫੱਬ ਦਾ ਸਿੰਗ, ਬਹੁਤ ਚੰਗੀ ਝੋਟੀ ਆ। ਬਿੱਲੀ ਮਾਣਕੀ ਅੱਖ ਆ ਗਈ ਆ, ਚੰਗੀ ਝੋਟੀ ਆ, ਸਿੰਗ ਸੁੰਗ ਵੀ ਚੰਗਾ, ਪਲੀ ਜੁੜੀ ਚੰਗੀ ਆ ਤੇ ਚੰਗੀ ਝੋਟੀ। ਲੇਵਾ ਲੂਆ ਵੀ ਵਧੀਆ ਲੱਗਾ ਹੈ ਤੇ ਕੱਦ ਕਾਠ ਵੀ ਪੂਰਾ ਵੱਡਾ ਕੱਦ ਕਾਠ ਹੈ, ਕੋਈ ਛੋਟੀ ਨਹੀਂ ਆ। ਤੇ ਲੇਵਾ ਲੂਵਾ ਬਹੁਤ ਟੌਪ ਦਾ ਲੱਗਾ ਹੈ। ਸਾਰੀਆਂ ਨਿਸ਼ਾਨੀਆਂ ਆ ਗਈਆਂ ਨੀਲੀ ਰਾਵੀ ਵਾਲੀਆਂ। ਥਣ ਵੀ ਵੇਖੋ ਕਿੱਡਾ ਚਵਾਈ ਵਾਲਾ ਥਣ ਲੱਗਾ ਹੈ, ਮੋਟਾ ਮੋਟਾ ਚਵਾਈ ਵਾਲਾ ਥਣ ਲੱਗਾ ਹੈ ਤੇ ਬਹੁਤੀ ਚੰਗੀ ਝੋਟੀ ਆ ਵੀਰ। ਦੁੱਧ ਵੀ ਵੀਰ ਜੀ ਹੁਣ ਕਿੰਨਾ ਤਿਆਰ ਆ ਬੌਲਾ?
ਵੀਰ ਜੀ, 8-9 ਕਿਲੋ ਹੋ ਬਲੂ ਹੀ ਆਏ ਤੇ।
ਹਾਂਜੀ, ਆ ਤਾਜੀ ਸੂਈ ਹੈ ਦੋ ਦਿਨ।
ਹਾਂਜੀ ਹਾਂਜੀ।
ਚੰਗੀ ਝੋਟੀ, ਥਣ ਥੁਣ ਵੇਖ ਲਓ ਕਿੱਡਾ ਚੰਗਾ ਲੱਗਾ, ਕੁਆਲਿਟੀ ਦਾ ਥਣ ਲੱਗਾ ਹੈ, ਚੰਗੀ ਆ, ਕੱਦ ਕਾਠ ਵੀ ਚੰਗਾ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਆ ਵੀਡੀਓ 'ਚ ਹੀ।
ਵੀਰ ਜੀ, ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਹੁਣ 8 ਕਿਲੋ ਉਹ ਬਲੂ ਹੈ ਮਹੀਂ, ਰਮਾ ਦੁੱਧ 10-11 ਕਿਲੋ ਰਮਾਨ ਨਾਲ ਘੱਟ ਜਾਏਗੀ।
ਹਾਂ, ਹਾਂਜੀ, ਚੰਗੀ ਆ। ਹਾਂਜੀ, ਨੀਲੀ।
ਹਾਂਜੀ, ਆ ਵੇਖ ਲਓ, ਸਾਰੀਆਂ ਨਿਸ਼ਾਨੀਆਂ ਹੁੰਦੀਆਂ ਜੀ।
ਹਾਂਜੀ, ਚੰਗੀ ਹੈ ਮਹੀਂ, ਸਾਫ ਸੁਥਰੀ ਬੜੀ ਆ।
ਪਰ ਭਾਅ ਬਾਜ਼ਾਰ ਆ ਨਾ, ਜਿਹੜਾ ਤੋਕੜਾਂ ਵਾਲਾ ਹੁੰਦਾ ਨਾ, ਉਹਨਾਂ ਵੀ ਭਾਅ ਹੌਲਾ ਵਾ।
ਰੇਟ ਛੋਟਾ ਹੈ, ਤੋਕੜਾਂ ਦਾ ਰੇਟ ਆ, ਤੇ ਤੋਕੜਾਂ ਦਾ ਰੇਟ ਨੂੰ ਜਾਇਜ਼ ਰੇਟ ਆ। ਹਾਂਜੀ, ਪਸਮ ਪੀ ਜਾਓ।
ਹਾਂਜੀ।
ਆਹ ਵੇਖੋ ਥਣ ਕਿੱਡਾ ਟੋਪ ਦਾ ਲੱਗਾ ਵੀਰੇ, ਥਣ ਪਸਮਾ ਕਿੱਡਾ ਵਧੀਆ ਥਣ ਕੱਢਿਆ ਵੇਖੋ।
ਆ ਅੱਗੇ ਬਾਈ।
ਅਗਲੇ ਬੰਨੇ ਆਹ ਵੇਖੋ ਕਿੱਡਾ ਟੋਪ ਦਾ ਥਣ ਕੱਢਿਆ, ਬਿਲਕੁਲ ਪੱਧਰ ਲੇਵਾ ਵੇਖੋ, ਕੋਈ
ਮਗਰੋਂ ਵਿਖਾ। ਕੋਈ ਸਾਈਡ ਨਹੀਂ, ਕੁਛ ਨਹੀਂ ਹੈਗਾ।
ਪੱਧਰ ਲੇਵਾ ਬਿਲਕੁਲ। ਤੇ ਨੀਲੀ ਰਾਵੀ ਵਾਲੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। 8-9 ਕਿਲੋ ਵੀਰ ਜੀ ਨੇ ਤਾਜੀ ਸੂਈ ਥੱਲੇ ਬੋਲਾ ਹੀ ਹਜੇ। ਤੇ ਥਣ ਵੇਖੋ, ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਬਰਾਬਰ ਹੀ ਥਣ ਹੈ ਬਿਲਕੁਲ। ਵੇਖੋ ਇੱਧਰੋਂ ਤੇ ਇੱਧਰੋਂ ਵੇਖ ਲਓ ਥਣ, ਬਹੁਤ ਚੰਗਾ ਥਣ ਲੱਗਾ। ਕਰੋ ਚਵਾਈ।
ਆਹ ਅਗਲੇ ਥਣਾਂ ਦੀ ਆ ਗਈ, ਮਗਰਲੇ ਥਣਾਂ ਦੀ ਚਵਾਈ ਵਿਖਾ ਦਿਓ।
ਧਾਰ ਦਾ ਇਦਾਂ ਨਹੀਂ ਇਦਾਂ।
ਮਗਰਲੇ ਥਣਾਂ ਦੀ ਵਿਖਾ ਦਿਓ।
ਅੱਛਾ ਵਾ ਪਤਮਾ 100 ਦਾ।
ਹਾਂਜੀ, ਆਹ ਵੇਖੋ ਮਗਰਲੇ ਥਣਾਂ ਦੀ ਚਵਾਈ ਬਹੁਤ ਪੋਲੀ ਆ।
ਕੋਈ ਭੂਰ ਨਹੀਂ ਹੈਗਾ ਕੋਈ, ਇੱਧਰੋਂ ਲਿਆਓ।
ਹਾਂਜੀ, ਇੱਕ ਵਾਰੀ ਫੇਰ ਤੋਰ ਦੋ ਖੋਲ ਕੇ।
ਨਹੀਂ ਨਹੀਂ, ਹੋਰ ਹੋਰ ਕੋਈ ਠੀਕ ਹੈ, ਠੀਕ। ਆ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ, ਖੋਲ ਕੇ ਇੱਕ ਵਾਰੀ ਫੇਰ ਤੋਰ ਦੋ। ਬਹੁਤ ਚੰਗੀ ਆ ਵੀਰੇ, ਸਾਫ ਸੁਥਰੀ ਮਹੀਂ ਆ, ਵੱਡੀ ਆ ਪੂਰੇ ਕੱਦ ਕਾਠ ਦੀ ਤੇ ਸਿੰਗਲ ਹੱਡੀ ਦੀ ਉਧਰੋਂ ਮਹੀਂ ਆ ਗਈ। ਬਿਲਕੁਲ ਸਿੰਗਲ ਹੱਡੀ ਦੀ ਮਹੀਂ ਆ।
ਹਾਂ,
ਦੁੱਧ 10 ਕਿਲੋ, 10 ਕਿਲੋ ਰਮਾਨ ਦੇਈ ਜਾਣਾ।
ਰਮਾਨ ਨਾਲ ਹੱਸ ਕੇ।
10 ਕਿਲੋ ਦੁੱਧ ਮਹੀਂ ਰਮਾਨ ਨਾਲ ਦੇ ਜਾਏਗੀ। ਚੰਗੀ ਮਹੀਂ ਹੈ, ਵੱਡੀ ਹੈ, ਕੱਦ ਕਾਠ ਚੰਗਾ ਹੈ ਤੇ ਲੇਵਾ ਲੂਆ ਵੀ ਚੰਗਾ ਲੱਗਾ ਹੈ। ਵੇਖੋ ਲੇਵਾ ਕਿਹੜਾ ਟੌਪ ਦਾ ਲੇਵਾ ਲੱਗਾ।
ਹੁਣ ਬੜੀ ਵੀਰ ਜੀ।
ਸੀਲ ਸਲੱਗ ਵੀਰ ਜੀ ਹੁਣਾਂ ਦੇ ਬੜੀ ਆ, ਨੀਲੀ ਬੂਰੀ ਆ ਗਈ ਆ। ਚੰਗੀ ਮਹੀਂ ਆ, ਰੇਟ ਬਿਲਕੁਲ ਹੀ ਜਾਇਜ਼ ਕਰਤਾ ਵੀਰ ਜੀ ਹੁਣਾਂ ਨੇ ਕਰਨਾ। ਰੇਟ ਵੀਰ ਜੀ ਜਾਇਜ਼ ਜਾਣ ਦੋ।
ਜੈ ਵੀਰ ਜੀ, ਕੋਈ ਮੁੱਲ 80 ਨਹੀਂ, ਕੋਈ 75 ਨਹੀਂ, ਕੋਈ 70 ਨਹੀਂ।
ਹਾਂਜੀ, ਜਾਇਜ਼ ਜਾਣ ਦੋ।
ਹਾਂਜੀ, ਸਿਰਫ ਸਿਰਫ ਦੋ ਘੱਟ 70,000 ਦੀ।
ਉਹ ਤੇ ਛੋੜ ਕਰ ਦਿਓ ਆਪਣੀ ਮਰਜ਼ੀ ਨਾਲ ਖੁੱਲੀ।
1000 ਰੁਪਇਆ ਛੋੜ ਕਰ ਦਾਂਗੇ।
67,000 ਦੀ ਵੇਖੋ ਵੀਰ ਜੀ ਜਾਇਜ਼ ਰੇਟ ਆ।
ਹਾਂਜੀ
ਲੇਵਾ ਲੂਆ ਚੰਗਾ ਲੱਗਾ ਹੈ, ਟੋਪ ਕਲਾਸ ਲੇਵਾ ਹੈ, ਥਣ ਥੁਣ ਵੀ ਚੰਗਾ ਹੈ। ਮਗਰ ਆ ਕੇ ਤੇ ਕੱਟਾ ਬੂਰਾ, ਬੂੜਾ ਵੀ ਕੱਟਾ ਤੇ ਬੂਰੀ ਨੀਲੀ ਰਾਵੀ ਦੀ ਮਹੀਂ ਚੰਗੀ ਟੋਪ ਕਲਾਸ ਮਹੀਂ ਆ। ਸਿੰਗ ਸੁੰਗ ਨਾੜਾਂ ਨੂੜਾਂ ਚੰਗੀਆਂ, ਰੇਟ ਬਿਲਕੁਲ ਹੀ ਜਾਇਜ਼ ਵੀਰ ਜੀ ਨਾਲ ਕਰਤਾ ਹੈ, ਬਿਲਕੁਲ ਹੀ ਜਾਇਜ਼ ਰੇਟ ਆ।
ਹਾਂਜੀ ਹਾਂਜੀ
67,000 ਚੋਂ ਵੀਰ ਜੀ ਹੁੰਦਿਆਂ ਤੇ ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਪਣਾ ਐਡਰੈਸ ਡਰੂਸ ਦੱਸ ਦਿਓ।
ਇਹ ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284875100।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ।